ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਪ੍ਰੇਮ ਢਿੱਲੋਂ ਗੁਰਚਹਿਲ ਤੇ ਸੁਲਤਾਨ ਦੇ ਮੈਟਰ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ, ਪਰ ਇਸ ਦੀ ਸ਼ੁਰੂਆਤ ਕਿੱਥੋਂ ਹੋਈ ਆ, ਇਸ ਦੇ ਬਾਰੇ ਇੱਕ ਛੋਟੀ ਜਿਹੀ ਵੀਡੀਓ ਬਣਾਈ ਆ ਮੈਂ। ਇਹ ਸੁਲਤਾਨ ਦਾ ਗਾਣਾ ਰਿਲੀਜ਼ ਹੋਇਆ ਸੀਗਾ ਕਲੱਚ ਬੱਲੀਏ, ਜਿਸ ਦੇ ਵਿੱਚ ਸੁਲਤਾਨ ਨੇ ਕਿਹਾ ਸੀ ਕਿ ਡੱਟ ਪੱਟ ਮੂੰਹ ਨੂੰ ਲਾਵਾਂ ਤੇ ਕੜੱਚ ਬੱਲੀਏ, ਯਾਰ ਵੈਲੀ ਮੈਨੂੰ ਕਹਿੰਦੇ ਨੇ ਕਲੱਚ ਬੱਲੀਏ। ਜਿਸ ਤੋਂ ਬਾਅਦ ਅੰਮ੍ਰਿਤ ਮਾਨ ਤੇ ਪ੍ਰੇਮ ਢਿੱਲੋਂ ਦਾ ਗਾਣਾ ਆਉਂਦਾ ਪ੍ਰਾਹੁਣੇ, ਜਿਸ ਦੇ ਵਿੱਚ ਪ੍ਰੇਮ ਢਿੱਲੋਂ ਨੇ ਕਿਹਾ ਜਿਨ੍ਹਾਂ ਨੂੰ ਤਾਂ ਕੁੜੀਆਂ ਵੀ ਨਾ ਪੁੱਛਣ, ਉਹ ਮੈਂ ਸੁਣਿਆ ਕਿ ਗੀਤਾਂ ਵਿੱਚ ਡੱਟ ਪੱਟ ਬਣਦੇ। ਤੇ ਬਹੁਤ ਲੋਕਾਂ ਨੂੰ ਲੱਗਾ ਕਿ ਪ੍ਰੇਮ ਢਿੱਲੋਂ ਨੇ ਇਹ ਵਾਲੀ ਗੱਲ ਸੁਲਤਾਨ ਦੇ ਉੱਤੇ ਲਗਾਈ ਆ। ਪ੍ਰੇਮ ਢਿੱਲੋਂ ਦੇ ਪ੍ਰਾਹੁਣੇ ਗਾਣੇ ਆਉਣ ਤੋਂ ਬਾਅਦ ਗੁਰਚਾਹਲ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਸਟੋਰੀ ਲਗਾਈ, ਜਿਸ ਦੇ ਵਿੱਚ ਗੁਰਚਾਹਲ ਨੇ ਲਿਖਿਆ ਸੀਗਾ ਕਿ ਤੈਨੂੰ ਮਾਝੇ ਵੱਲੋਂ ਸੁਨੇਹਾ ਹੈ ਕਿ ਦੋ ਗਾਣੇ ਚੱਲ ਜਾਣ ਤੇ ਰੱਬ ਨਹੀਂ ਬਣ ਜਾਈਦਾ। ਅਸੀਂ ਏਦਾਂ ਹੀ ਡੱਟ ਪੱਟਾਂਗੇ ਤੇ ਪੱਟਦੇ ਰਹਾਂਗੇ। ਜੇ ਤੇਰੇ 'ਚ ਦਮ ਆ ਤਾਂ ਰੋਕ ਕੇ ਦਿਖਾ। ਬਸ ਗਾਣਾ ਲਿਖ ਜੋ ਤੇਰਾ ਕੰਮ ਆ, ਜੇ ਵਧੀਆ ਚੱਲਣ ਡਿਆ ਤਾਂ ਚੱਲ ਲਾ। ਤੈਨੂੰ ਸੁਲਤਾਨ ਬਾਰੇ ਪਤਾ ਵੀ ਆ ਕੁਝ? ਤੂੰ ਕਾਹਦਾ ਵੈਲੀ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਆਂ ਤੈਨੂੰ ਵੱਡੀਆਂ ਗੱਡੀਆਂ ਹੋਣ ਨਾਲ ਦਲੇਰੀ ਨਹੀਂ ਆਉਂਦੀ। ਜਿਸ ਤੋਂ ਬਾਅਦ ਬਲਾਚੌਰ ਵਿੱਚ ਉੱਨੀ ਜਨਵਰੀ ਨੂੰ ਇੱਕ ਕਬੱਡੀ ਕੱਪ ਅਨਾਉਂਸ ਕੀਤਾ ਗਿਆ, ਜਿਸ ਦੇ ਰਿਗਾਰਡਿੰਗ ਸੁਲਤਾਨ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਲਾਈਵ ਆਏ ਤੇ ਉਹਨਾਂ ਨੇ ਦੱਸਿਆ ਕਿ ਉੱਨੀ ਜਨਵਰੀ ਨੂੰ ਸਾਰੇ ਜਾਣੇ ਜ਼ਰੂਰ ਪੁੱਜੋ, ਪਰ ਉਹ ਕਬੱਡੀ ਕੱਪ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਗੌਰਮੈਂਟ ਤੋਂ ਮਨਜ਼ੂਰੀ ਲੈ ਕੇ ਇਹ ਵਾਲਾ ਕੱਪ ਚੌਦਾਂ ਫਰਵਰੀ ਨੂੰ ਰੱਖਿਆ ਗਿਆ। ਸਭ ਤੋਂ ਪਹਿਲੇ ਇਸ ਕਬੱਡੀ ਕੱਪ ਵਿੱਚ ਸਿੱਪੀ ਗਿੱਲ, ਸੁਲਤਾਨ, ਗੁਰਚਹਿਲ, ਗੈਵੀ ਧਾਲੀਵਾਲ ਹੀ ਇਨਵਾਈਟਡ ਸੀ, ਪਰ ਜਦੋਂ ਇਹ ਵਾਲਾ ਕੱਪ ਦੁਬਾਰਾ ਅਨਾਉਂਸ ਕੀਤਾ ਗਿਆ ਤੇ ਇਸ ਦੇ ਵਿੱਚ ਪ੍ਰੇਮ ਢਿੱਲੋਂ ਨੂੰ ਵੀ ਇਨਵਾਈਟ ਕਰ ਲਿਆ ਗਿਆ ਤੇ ਸ਼ਾਇਦ ਗੁਰਚਹਿਲ ਤੇ ਸੁਲਤਾਨ ਨੂੰ ਪ੍ਰੇਮ ਢਿੱਲੋਂ ਦਾ ਕਬੱਡੀ ਕੱਪ ਉੱਤੇ ਆਉਣਾ ਚੰਗਾ ਨਹੀਂ ਲੱਗਾ, ਜਿਸ ਕਾਰਨ ਗੁਰਚਹਿਲ ਨੇ ਪ੍ਰੇਮ ਢਿੱਲੋਂ ਨੂੰ ਸਟੇਜ ਉੱਤੇ ਜਾ ਕੇ ਕੁੱਟ ਦਿੱਤਾ। ਪਰ ਬਾਅਦ ਵਿੱਚ ਗੁਰਚਹਿਲ ਦੇ ਨਾਲ ਪ੍ਰੇਮ ਢਿੱਲੋਂ ਦੇ ਸਾਥੀਆਂ ਨੇ ਉਸ ਤੋਂ ਵੀ ਜ਼ਿਆਦਾ ਕੁੱਟਮਾਰ ਕੀਤੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਧੰਨਵਾਦ।